ਸਤਿ ਸ਼੍ਰੀ ਅਕਾਲ ਜੀ। Mausam The Weather channel ਦੇ ਨਾਲ ਇਸ ਵੇਲੇ ਰਾਤ ਦੇ ਤਕਰੀਬਨ 8:30 ਵੱਜਣ ਜਾ ਰਹੇ ਨੇਗੇ ਤੇ 1 ਮਈ 2024 ਦਾ ਦਿਨ ਅੱਜ ਲੰਘ ਚੁੱਕਿਆ ਤੇ ਲੰਘਿਆ ਬੜਾ ਸੋਹਣਾ, ਕਿਉਂਕਿ ਜਿੱਥੇ ਲੰਘੀ ਰਾਤ ਠੰਡੀ ਸੀ ਤੇ ਲੰਘੀ ਸਵੇਰ ਠੰਡੀ ਸੀ, ਉੱਥੇ ਅੱਜ ਦਾ ਦਿਨ ਵੀ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਤੇਜ਼ ਉੱਤਰ ਪੱਛਮ ਦੀ ਹਵਾ ਦੇ ਨਾਲ ਬੜਾ ਸੁਹਾਵਣਾ ਬਣਿਆ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਅਪਡੇਟ ਇਹ ਹੈ ਜੀ ਕਿ ਇਹ ਠੰਡ ਅਗਲੇ 24 ਘੰਟੇ ਹੋਰ ਬਰਕਰਾਰ ਰਹਿਣੀ ਆ। ਸੋ ਆਉਂਦੀ ਰਾਤ ਵੀ ਠੰਡੀ ਰਹਿਣੀ ਆ ਤੇ ਕੱਲ੍ਹ ਜਿਹੜੀ 2 ਮਈ ਦੀ ਸਵੇਰ ਹੋਊਗੀ, ਉਹ ਵੀ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਬਾਕੀ ਸਾਰੇ ਖੇਤਰਾਂ ਦੇ ਵਿੱਚ ਠੰਡੀ ਹੋਊਗੀ। ਟੂ ਵੀਲਰ ਤੇ ਜਾਂ ਪੈਦਲ ਬਾਹਰ ਜਾਣ ਵਾਲੇ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਖੇਤੀਬਾੜੀ ਦਾ ਕੰਮ ਆ ਜਾਂ ਕੋਈ ਹੋਰ, ਆਪਾਂ ਨੂੰ ਸਵੇਰੇ ਸਾਝਰੇ ਬਾਹਰ ਅੰਦਰ ਜਾਣਾ ਪੈਂਦਾ ਗਾ ਸਵੇਰ ਦੇ 3 ਵਜੇ, 4 ਵਜੇ, 5 ਵਜੇ, 6 ਵਜੇ, 7 ਵਜੇ, ਤਾਂ ਭਾਈ ਉੱਪਰ ਜਾਂ ਲੋਈ ਲਈ ਹੋਣੀ ਚਾਹੀਦੀ ਹੈਗੀ ਜਾਂ ਉੱਪਰ ਇੱਕ ਕਮੀਜ਼ ਦੇ ਉੱਪਰ ਦੀ ਕੁਝ ਹੋਰ ਪਾਇਆ ਹੋਣਾ ਚਾਹੀਦਾ ਗਾ, ਨਹੀਂ ਠੰਡ ਹੋਣੀ ਆਪਦਾ ਅਸਰ ਮਈ ਦੇ ਵਿੱਚ ਦਿਖਾ ਸਕਦੇ ਹੈਗੇ। ਸੋ ਇੱਕ ਤਾਂ ਇਹ ਅਪਡੇਟ ਆ। ਦੂਸਰਾ ਇਹ ਆ ਕਿ ਅੱਜ ਵਾਂਗ ਕੱਲ੍ਹ ਨੂੰ ਵੀ ਦਿਨ ਮੁੱਖ ਤੌਰ ਤੇ ਸਾਫ਼ ਤੇ ਖੁਸ਼ਕ ਰਹਿਣ ਦੇ ਆਸਾਰ ਨੇਗੇ। ਇੱਥੋਂ ਤੱਕ ਕਿ 3 ਨੂੰ ਵੀ ਸਾਫ਼ ਤੇ ਖੁਸ਼ਕ ਰਹਿਣ ਦੇ ਆਸਾਰ ਨੇ, ਪਰ 3 ਨੂੰ ਇਹ ਹੋ ਸਕਦਾ ਕਿ ਹਲਕੀ ਫੁਲਕੀ ਬੱਦਲਵਾਈ ਜਿਹੀ ਲਹਿੰਦੇ ਵੱਲੋਂ ਆ ਜਾਵੇ। 3-4 ਦੀ ਰਾਤ ਨੂੰ, ਖਾਸ ਤੌਰ ਤੇ ਅੱਧੀ ਰਾਤ ਜਾਂ ਅੱਧੀ ਰਾਤ ਤੋਂ ਬਾਅਦ, ਜਾਂ ਫਿਰ 4 ਤਰੀਕ ਨੂੰ ਸਵੇਰੇ ਜਾਂ ਦੁਪਹਿਰ ਤੋਂ ਪਹਿਲਾਂ ਪੰਜਾਬ, ਰਾਜਸਥਾਨ, ਹਰਿਆਣਾ ਜਾਂ ਇੱਕ ਅੱਧਾ ਨਾਲ ਕੋਈ ਹੋਰ ਖੇਤਰ, ਇਹਨਾਂ ਦੇ ਵਿੱਚ ਇੱਕ ਹਲਕਾ ਜਿਹਾ ਹਨੇਰੀ ਝੱਖੜ ਝੁੱਲਣ ਦੇ ਆਸਾਰ, ਕੋਈ ਵੱਡੇ ਪੱਧਰ ਦੀ ਕਾਰਵਾਈ ਹੋਣ ਦੇ ਆਸਾਰ ਜਿਹੜੇ ਨਹੀਂ ਜਾਪ ਰਹੇ। ਇਹ ਉਹੀ ਸਿਸਟਮ ਹੋਊਗਾ ਜਿਹੜਾ ਅੱਜ ਜਾਂ ਬੀਤੇ ਕੱਲ੍ਹ ਬਹਿਰੀਨ ਜਾਂ ਸਾਊਦੀ ਅਰੇਬੀਆ 'ਚ ਮੀਂਹ ਪਾ ਰਿਹਾ ਸੀਗਾ ਤੇ ਕੱਲ੍ਹ ਨੂੰ ਜਿਹੜਾ ਮੀਂਹ ਪਾਊਗਾ ਦੁਬਈ ਤੇ ਓਮਾਨ ਦੇ ਕੁਝ ਕੁ ਖੇਤਰਾਂ ਦੇ ਵਿੱਚ। ਸੋ ਉਹ ਸਿਸਟਮ 4 ਤਰੀਕ ਨੂੰ ਜਾਂ 3-4 ਦੀ ਰਾਤ ਨੂੰ ਆਪਣੇ ਇੱਥੇ ਪਹੁੰਚੂਗਾ, ਜਿਹਦੇ ਨਾਲ ਥੋੜ੍ਹੀਆਂ ਜਿਹੀਆਂ ਪੱਛੋਂ ਦੀ ਹਵਾ ਨੂੰ ਬ੍ਰੇਕਾਂ ਲੱਗਣਗੀਆਂ, ਥੋੜ੍ਹੀ ਜਿਹੀ ਗਰਮਾਹਟ ਜਿਹੀ ਦੁਬਾਰੇ ਸਿਸਟਮ ਫੜੂਗਾ ਤੇ ਹਲਕੀ ਫੁਲਕੀ ਜਿਹੀ ਹਨੇਰੀ ਨਾਲ ਉਹ 3 ਤੇ 4 ਦੀ ਅੱਧੀ ਰਾਤ ਤੋਂ ਲੈ ਕੇ 4 ਦੀ ਸ਼ਾਮ ਤੋਂ ਪਹਿਲਾਂ ਪਹਿਲਾਂ ਇੱਥੋਂ ਉਹਨੇ ਚੜ੍ਹਦੇ ਵੱਲ ਕੂਚ ਕਰ ਜਾਣਾ। ਗਰਜ ਲਿਸ਼ਕ ਨਾਲ ਮਾੜਾ ਮੋਟਾ ਛਿੱਟਾ ਛਰਾਟਾ ਰਾਜਸਥਾਨ ਦੇ ਵਿੱਚ ਜਾਂ ਪੰਜਾਬ ਦੇ ਮਾਲਵਾ ਖੇਤਰ ਜਾਂ ਪੁਆਧ ਜਾਂ ਹਰਿਆਣਾ ਦੇ ਵਿੱਚ ਕਿਤੇ ਹੋ ਸਕਦਾ, ਪਰ ਇਹਦਾ ਮਤਲਬ ਇਹ ਨਹੀਂ ਕਿ ਜਿਹੜਾ ਆਪਣੇ ਚੱਲ ਰਹੇ ਖੇਤੀ ਕਾਰਜ ਨੇ ਆਪਾਂ ਉਹਨੂੰ ਰੋਕ ਦਈਏ, ਜਾਂ ਨਰਮੇ ਦੀ ਬਿਜਾਈ ਜਾਂ ਮੂੰਗੀ ਦੀ ਬਿਜਾਈ ਜਾਂ ਮੱਕੀ ਦੀ ਬਿਜਾਈ ਜਾਂ ਕੋਈ ਹੋਰ ਕਾਰਜ ਜਿਹੜਾ ਵੀ ਚੱਲ ਰਿਹਾ ਹੈਗਾ, ਉਹ ਐਜਟ ਧੀਰਜ ਨਾਲ ਆਰਾਮ ਨਾਲ ਤੁਸੀਂ ਚੱਲਦਾ ਰੱਖ ਸਕਦੇ ਹੋ, ਕਿਉਂਕਿ ਸਿਸਟਮ ਨੇ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਜਿਹੜਾ ਉਹ ਨਹੀਂ ਕਰਨਾ। ਤੇ ਉਸ ਤੋਂ ਬਾਅਦ 5, 6, 7, ਖਾਸ ਤੌਰ ਤੇ 5 ਤੇ 6 ਤਰੀਕ ਨੂੰ ਕੁਝ ਵਾਪਰਨ ਦੇ ਆਸਾਰ ਨਹੀਂ, ਹੋ ਸਕਦਾ 7 ਤੱਕ ਵੀ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਸੋ ਸਾਰੀ ਕਹਾਣੀ ਦਾ ਸਾਰ ਇਹ ਆ ਜੀ ਕਿ ਮਈ ਦਾ ਪਹਿਲਾ ਹਫ਼ਤਾ ਜਿਹੜਾ ਮੁੱਖ ਤੌਰ ਤੇ ਮੌਸਮ ਸਾਫ਼ ਰਹਿਣ ਦੇ ਆਸਾਰ ਨੇ, ਸਿਰਫ 4 ਤਰੀਕ ਵਾਲਾ ਹਲਕਾ ਫੁਲਕਾ ਛੱਟਾ ਛਰਾਟਾ ਜਿਹਾ ਛੱਡ ਕੇ। ਪਰ ਮਈ ਦੇ ਦੂਜੇ ਹਫ਼ਤੇ ਦੇ ਵਿੱਚ ਗਰਜ ਲਿਸ਼ਕ ਨਾਲ, ਹਨੇਰੀ ਝੱਖੜ ਨਾਲ ਜਿਹੜਾ ਦੁਬਾਰ ਤੋਂ ਇਹ ਸਿਸਟਮ ਵਾਪਸੀ ਕਰ ਸਕਦੇ ਨੇ। ਖਾਸ ਤੌਰ ਤੇ 9-10 ਤਰੀਕ ਦੇ ਲਾਗੇ ਜੇ ਕਿਤੇ ਨਾ ਕਿਤੇ ਹਨੇਰ ਝੱਖੜ ਝੁੱਲਣ ਦੇ ਆਸਾਰ ਬਣ ਸਕਦੇ ਨੇ, ਪਰ ਉਹਦੇ ਬਾਰੇ ਗੱਲ ਆਪਾਂ ਹਾਲੇ 6-7 ਤਰੀਕ ਤੇ ਜਾ ਕੇ ਕਲੀਅਰ ਕਰਾਂਗੇ ਕਿ ਉਹ ਵਾਪਰੂਗਾ ਜਾਂ ਨਹੀਂ ਵਾਪਰੂਗਾ। ਉਹ ਵੀ ਤਾਂ ਵਾਪਰੂਗਾ ਜੇਕਰ ਉਹਨਾਂ ਦਿਨਾਂ ਦੇ ਵਿੱਚ ਪੁਰੇ ਦੀ ਹਵਾ ਇੱਕ ਦੋ ਦਿਨਾਂ ਦੇ ਲਈ ਚੱਲ ਜਾਂਦੀ ਹੈ। ਸੋ ਹਾਲ ਦੀ ਘੜੀ ਇੰਨਾ ਕੁ ਅਪਡੇਟ ਆ ਜੀ ਕਿ ਮਈ ਦੇ ਵਿੱਚ ਠੰਡ ਮਹਿਸੂਸ ਹੋਣ ਲੱਗ ਗਈ ਹੈ। ਇਹ ਕੋਈ ਵੱਖਰੀ, ਇਹ ਕੋਈ ਨਿਵੇਕਲੀ ਗੱਲ ਨਹੀਂ ਹੈਗੀ। ਪਹਿਲਾਂ ਵੀ ਵਾਢੀਆਂ ਦੇ ਵਿੱਚ, ਹਾੜੀਆਂ ਦੇ ਵਿੱਚ ਇੱਦਾਂ ਦੇ ਦਿਨ ਆ ਜਾਂਦੇ ਨੇ, ਜਦੋਂ ਕਦੇ ਗਰਜ ਲਿਸ਼ਕ ਵਾਲਾ ਸਿਸਟਮ ਲੰਘ ਜਾਂਦਾ ਤਾਂ ਉਸ ਤੋਂ ਬਾਅਦ ਦੀ ਸਵੇਰ ਜਾਂ ਅਗਲੀਆਂ ਦੋ ਸਵੇਰਾਂ ਠੰਡਕ ਮਹਿਸੂਸ ਹੁੰਦੀ ਆ, ਕਿਉਂਕਿ ਜਦੋਂ ਸਿਸਟਮ ਘੁੰਮਣ ਘੇਰੀ ਬਣਾ ਕੇ ਲੰਘਦਾ ਗਾ ਤਾਂ ਪਿੱਛੋਂ ਉਹ ਕਜ਼ਾਕਿਸਤਾਨ, ਉਜ਼ਬੇਕਿਸਤਾਨ ਤੋਂ ਹਵਾਵਾਂ ਨੂੰ ਥੱਲੇ ਨੂੰ ਆਪਣੇ ਤੱਕ ਲਿਆ ਕੇ ਸੱਟਦਾ ਤੇ ਉਹ ਇਲਾਕੇ ਆਪਣੇ ਨਾਲੋਂ ਜਿਹੜਾ 20-25 ਡਿਗਰੀ ਸੈਲਸੀਅਸ ਠੰਡੇ ਇਲਾਕੇ ਨੇ, ਸੋ ਉਹਨਾਂ ਦੀ ਠੰਡਕ ਆਪਣੇ ਇੱਥੇ ਤੱਕ ਜਿਹੜੀ ਮਹਿਸੂਸ ਹੁੰਦੀ ਹੈ। ਤੇ ਦੂਜਾ ਪਹਾੜਾਂ ਦੇ ਉੱਪਰ ਬਰਫ਼ ਪਈ ਹੋਈ ਆ, ਉਹਦਾ ਆਪਣੇ ਤੱਕ ਮਾੜਾ ਮੋਟਾ ਜਿਹੜਾ ਇੰਪੈਕਟ ਆ ਉਹ ਪੈ ਰਿਹਾ। ਸੋ ਇੰਨਾ ਕੁ ਅਪਡੇਟ ਸੀ, ਜੁੜੇ ਰਹੋ Mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।